ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਮੀਜ਼ ਕਟਿੰਗ ਕਰਾਂਗੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਦੇਖੋ, ਇਹ ਆਪਣੇ ਕੋਲ ਕਮੀਜ਼ ਦਾ ਗਲਾ ਜਿਹੜਾ ਬਣਿਆ ਹੋਇਆ ਹੈ, ਠੀਕ ਹੈ ਜੀ। ਪੱਲੇ ਤੇ ਵੀ ਆਪਣੇ ਕੋਲ ਦੇਖੋ ਬਣਿਆ ਹੋਇਆ ਇਹ, ਤੇ ਸਾਈਡ ਤੇ ਬਾਹਾਂ ਇਸ ਤਰ੍ਹਾਂ ਹੀ ਅਟੈਚ ਨੇਗੀਆਂ, ਠੀਕ ਹੈ ਜੀ। ਆਪਾਂ ਇਹਨੂੰ ਕਟਿੰਗ ਕਰਨਾ ਆ, ਠੀਕ ਹੈ ਜੀ। ਬਾਹਾਂ ਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਉਤਾਰ ਦਾਂਗੇ, ਦੋਨੋਂ ਬਾਹਾਂ ਆਪਾਂ ਅਲੱਗ ਕਰਤੀਆਂ ਦੇਖੋ, ਠੀਕ ਹੈ ਜੀ। ਆਪਾਂ ਇਹਦੀ ਕਟਿੰਗ ਕਰਨੀ ਫਿਟਿੰਗ ਦੇ ਅਕੋਰਡਿੰਗ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਕਮੀਜ਼ ਦੀ ਲੰਬਾਈ ਆਪਾਂ ਬਿਆਲੀ ਇੰਚ ਰੱਖਣੀ ਆ, ਘੇਰਾ ਵੀਹ ਇੰਚ, ਛਾਤੀ ਅਠਾਰਾਂ ਇੰਚ ਆ, ਕਮਰ ਸੋਲਾਂ ਇੰਚ, ਹਿਪ ਵੀਹ ਇੰਚ, ਠੀਕ ਹੈ ਜੀ। ਤੀਰਾ ਇਹਨਾਂ ਦਾ ਆਪਣੇ ਕੋਲ ਵੈਨ ਵਾਲਾ ਆ, ਉਹ ਤੇਰਾਂ ਇੰਚ ਆ, ਠੀਕ ਹੈ ਜੀ। ਬਾਂਹ ਆਪਾਂ ਸਤਾਰਾਂ ਇੰਚ ਰੱਖਣੀ ਆ ਤੇ ਬਾਂਹ ਦੀ ਮੂਹਰੀ ਆਪਣੇ ਕੋਲ ਛੇ ਇੰਚ ਆ, ਠੀਕ ਹੈ ਜੀ। ਆਪਾਂ ਵੈਨ ਵਾਲੇ ਗਲੇ ਦੇ ਅਕੋਰਡਿੰਗ ਹੀ ਜਿਹੜਾ ਕਮੀਜ਼ ਦਾ ਤੀਰਾ ਲੈਣਾ ਆ, ਠੀਕ ਹੈ ਜੀ। ਤੇ ਮਤਲਬ ਕਿ ਜਿਵੇਂ ਆਪਾਂ ਅਠਾਰਾਂ ਇੰਚ ਚੈਸਟ ਦੇ ਹਿਸਾਬ ਨਾਲ ਰੱਖਣਾ ਤੀਰੇ ਦਾ ਨਿਸ਼ਾਨ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਇੱਦਾਂ ਗਲਾ ਆਪਣਾ ਬਣਿਆ ਜਿਹੜਾ, ਉਹਨੂੰ ਆਪਾਂ ਇੱਦਾਂ ਸੈਂਟਰ ਕਰ ਲੈਣਾ, ਠੀਕ ਹੈ ਜੀ। ਸੈਂਟਰ ਕਰਕੇ ਫਿਰ ਆਪਾਂ ਇਹਦੇ ਸੈਂਟਰ ਦੇ ਵਿੱਚ ਇੱਦਾਂ ਨਿਸ਼ਾਨ ਲਗਾ ਲੈਣਾ ਆ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਗਲੇ ਨੂੰ ਆਪਾਂ ਫੜ ਕੇ ਇਸ ਤਰ੍ਹਾਂ ਬਿਲਕੁਲ ਸਹੀ ਤਰੀਕੇ ਦੇ ਨਾਲ, ਠੀਕ ਹੈ ਜੀ, ਸੈਂਟਰ 'ਚ ਆਪਾਂ ਨਿਸ਼ਾਨ ਲਗਾ ਲਿਆ। ਤੇ ਹੁਣ ਆਪਾਂ ਲਾਵਾਂਗੇ, ਦੱਸਾਂਗੇ ਤੁਹਾਨੂੰ ਤੀਰੇ ਦਾ ਨਿਸ਼ਾਨ ਇਹਦਾ ਲਗਾਉਣਾ, ਠੀਕ ਹੈ ਜੀ। ਤੀਰੇ ਦਾ ਨਿਸ਼ਾਨ ਆਪਾਂ ਲਗਾਉਣਾ, ਜਿਵੇਂ ਆਪਣੀ ਅਠਾਰਾਂ ਇੰਚ ਛਾਤੀ, ਆਪਾਂ ਨਾਰਮਲ ਤੋਂ ਗਲਾ ਆਪਾਂ ਪੰਜ ਜਾਂ ਛੇ ਇੰਚ ਰੱਖਦੇ ਹਾਂ, ਤਾਂ ਆਪਾਂ ਛੇ ਇੰਚ ਤੀਰਾ ਰੱਖਦੇ ਹਾਂ, ਠੀਕ ਹੈ ਜੀ। ਜਦੋਂ ਆਪਾਂ ਵੈਨ ਵਾਲਾ ਬਣਾਉਣਾ, ਜਿਵੇਂ ਆਪਾਂ ਇਹ ਹੁਣ ਡਿਜ਼ਾਈਨ ਵਾਲਾ ਗਲਾ ਹੈ, ਠੀਕ ਹੈ ਜੀ, ਲੈਸ ਲਾ ਕੇ ਬਣਵਾਇਆ ਹੋਇਆ ਆਪਣੇ ਕੋਲ ਇਹ, ਤਾਂ ਆਪਾਂ ਤੀਰੇ ਦਾ ਨਿਸ਼ਾਨ ਜਿਹੜਾ ਇੱਕ ਇੰਚ ਵਧਾ ਲੈਂਦੇ ਹੁੰਦੇ ਹਾਂ, ਠੀਕ ਹੈ ਜੀ। ਛੇ ਤੋਂ ਮਤਲਬ ਕਿ ਜਿਵੇਂ ਛੇ ਇੰਚ ਆਪਾਂ ਸਿੰਪਲ ਰੱਖਦੇ ਹਾਂ, ਜਿਵੇਂ ਆਪਾਂ ਸਿੰਪਲ ਗਲਾ ਬਣਾਉਂਦੇ ਹਾਂ ਬੈਕ ਵਾਲਾ, ਠੀਕ ਹੈ ਜੀ, ਤਾਂ ਆਪਾਂ ਫਿਰ ਇੱਕ ਇੰਚ ਵਧਾ ਲੈਂਦੇ ਹੁੰਦੇ ਹਾਂ ਤੀ ਜਿਹੜਾ ਆਪਣਾ ਕੋਲ ਲੈਸ ਵਾਲਾ ਗਲਾ ਆ, ਠੀਕ ਹੈ ਜੀ। ਇਹ ਆਪਣੇ ਕੋਲ ਤੇਰਾਂ ਇੰਚ ਹੋ ਗਿਆ, ਤੇਰਾਂ ਇੰਚ ਉਹਨਾਂ ਦਾ ਆਪਣੇ ਕੋਲ ਵੈਨ ਵਾਲਾ ਰੈਡੀ ਸੀ, ਇਸ ਲਈ ਆਪਾਂ ਨੇ ਇਹਨੂੰ ਇੱਕ ਇੰਚ ਵੱਧ ਆਪਾਂ ਕਟਾਈ ਲਈ ਲੈਣਾ ਆ, ਠੀਕ ਹੈ ਜੀ। ਚੌਦਾਂ ਇੰਚ ਲਵਾਂਗੇ ਇਹਨੂੰ, ਠੀਕ ਹੈ ਜੀ। ਚੌਦਾਂ ਦਾ ਆਪਾਂ ਨੇ ਹਾਫ ਕਰ ਲੈਣਾ ਆ, ਸੱਤ ਇੰਚ, ਠੀਕ ਹੈ ਜੀ। ਤੇਰਾਂ ਇਹਨਾਂ ਦਾ ਤਿਆਰ ਰਹਿ ਜੂਗਾ ਆਪਣੇ ਕੋਲ ਇਹ, ਠੀਕ ਹੈ ਜੀ। ਚੌਦਾਂ ਇੰਚ ਆਪਾਂ ਨੇ ਅਠਾਰਾਂ ਇੰਚ ਛਾਤੀ ਦੇ ਹਿਸਾਬ ਨਾਲ ਆਪਾਂ ਤੀਰਾ ਲਿਆ ਆ, ਠੀਕ ਹੈ ਜੀ। ਸੱਤ ਸੱਤ ਇੰਚ ਦਾ ਆਪਾਂ ਪਹਿਲਾਂ ਆਪਾਂ ਨਿਸ਼ਾਨ ਸੈਂਟਰ ਤੋਂ ਆਪਾਂ ਸੱਤ ਇੰਚ ਇੱਧਰਲੇ ਪਾਸੇ ਲਗਾ ਲਾਂਗੇ, ਸੱਤ ਇੰਚ ਦੂਜੇ ਪਾਸੇ ਲਗਾ ਲਾਂਗੇ, ਤਾਂ ਜੋ ਆਪਣਾ ਫਰਕ ਨਾ ਪਵੇ, ਠੀਕ ਹੈ ਜੀ। ਲਓ ਜੀ, ਸੱਤ ਇੰਚ ਆਪਾਂ ਇੱਧਰ ਲਗਾ ਦਾਂਗੇ, ਠੀਕ ਹੈ ਜੀ।
ਲਓ ਜੀ, ਟੋਟਲ ਆਪਣੇ ਕੋਲੇ ਚੌਦਾਂ ਇੰਚ ਤੀਰਾ ਹੋ ਗਿਆ, ਠੀਕ ਹੈ ਜੀ। ਚੌਦਾਂ ਇੰਚ ਤੀਰੇ ਵੀ ਤੁਸੀਂ ਗਲਾ ਜਿਵੇਂ ਦੋ ਢਾਈ ਇੰਚ ਗਲਾ ਬੈਕ ਵਾਲਾ ਰੱਖਣਾ, ਤੁਸੀਂ ਉਹ ਵੀ ਰੱਖ ਸਕਦੇ, ਬਿਲਕੁਲ ਸਹੀ ਆਊਗਾ, ਠੀਕ ਹੈ ਜੀ। ਹੁਣ ਆਪਾਂ ਤੀਰੇ ਦਾ ਨਿਸ਼ਾਨ ਜਿਹੜਾ ਆਪਾਂ ਲਗਾਇਆ ਹੈ, ਉਸ ਤੋਂ ਆਪਾਂ ਕਮੀਜ਼ ਨੂੰ ਫੜ ਕੇ ਆਪਾਂ ਡਬਲ ਕਰ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਮੋਢਿਆਂ ਦੇ ਨਿਸ਼ਾਨ ਲਗਾਵਾਂਗੇ, ਮੋਢੇ ਦਾ ਫਿਟਿੰਗ ਦਾ, ਠੀਕ ਹੈ ਜੀ। ਲੈਸ ਜਿਹੜੀ ਆਪਣੀ ਲੱਗੀ ਆਪਾਂ ਬਿਲਕੁਲ ਸੈਂਟਰ ਕਰ ਲੈਣਾ, ਤਾਂ ਜੋ ਆਪਣਾ ਗਲੇ ਦਾ ਡਿਜ਼ਾਈਨ ਇੱਧਰ ਉੱਧਰ ਨਾ ਹੋਵੇ, ਠੀਕ ਹੈ ਜੀ। ਬਿਲਕੁਲ ਆਪਾਂ ਸਹੀ ਕਰਕੇ ਉਹਨੂੰ ਰੱਖ ਲਿਆ। ਇੱਥੋਂ ਆਪਾਂ ਸਿਲਾਈ ਜਿਹੜੀ ਆਪਣੀ ਮੋਢੇ ਵਾਲੀ ਲੱਗੀ ਹੋਈ ਆ, ਉਹ ਵੀ ਆਪਾਂ ਬਿਲਕੁਲ ਸਹੀ ਰੱਖ ਲੈਣੀ ਆ ਸੈੱਟ ਕਰਕੇ, ਠੀਕ ਹੈ। ਲਓ ਜੀ, ਜਿਹੜਾ ਆਪਣਾ ਸਿਲਾਈ ਦਾ ਮਾਰਜਨ ਅੱਧਾ ਇੰਚ, ਉਹ ਵੀ ਵਿੱਚ ਲੈ ਕੇ ਫਿਰ ਆਪਾਂ ਨੇ ਸੱਤ ਇੰਚ ਮੋਢਾ ਰੱਖਿਆ ਆ, ਠੀਕ ਹੈ ਜੀ। ਸੱਤ ਇੰਚ ਮੋਢਾ। ਜਦੋਂ ਆਪਾਂ ਵੈਨ ਵਾਲਾ ਜਾਂ ਕੋਈ ਲੈਸ ਵਾਲਾ ਕਮੀਜ਼ ਬਣਾਉਂਦੇ ਆ ਤਾਂ ਉਹਦੇ ਨਾਲ ਕੀ ਆ, ਆਪਣਾ ਜਿਹੜਾ ਬੈਕ ਗਲਾ ਛੋਟਾ ਹੁੰਦਾ ਹੈ, ਠੀਕ ਹੈ ਜੀ। ਉਹਦੇ 'ਚ ਆਪਾਂ ਅੱਧਾ ਇੰਚ ਜਿਹੜਾ ਮੋਢੇ ਨੂੰ ਵਧਾ ਲੈਂਦੇ ਆ, ਠੀਕ ਹੈ ਜੀ। ਦੇਖੋ, ਇਹ 'ਚ ਆਪਾਂ ਰੱਖਿਆ ਹੈ ਸੱਤ ਇੰਚ, ਠੀਕ ਹੈ। ਜਦੋਂ ਆਪਾਂ ਗਲਾ ਦੂਸਰਾ ਬਣਾਉਂਦੇ ਹਾਂ ਬੈਕ ਵਾਲਾ, ਜਿਵੇਂ ਪੰਜ ਇੰਚ ਛੇ ਇੰਚ ਆਪਾਂ ਗੋਲਾਈ 'ਚ ਬਣਾਉਂਦੇ ਹਾਂ, ਫਿਰ ਆਪਾਂ ਸੱਤ ਇੰਚ ਤੋਂ ਅੱਧੇ ਇੰਚ ਦੀ ਆਪਾਂ ਕਾਟ ਪਾ ਦਿੰਦੇ ਹੁੰਦੇ ਹਾਂ, ਠੀਕ ਹੈ ਜੀ। ਅਤੇ ਇਹ 'ਚ ਆਪਾਂ ਨੇ ਕਾਟ ਨਹੀਂ ਪਾਉਣੀ, ਆਪਾਂ ਸੱਤ ਇੰਚ ਪੂਰਾ ਰੱਖਿਆ ਆ ਅਤੇ ਆਪਣਾ ਇਹ ਸਾਢੇ ਛੇ ਤਿਆਰ ਰਹਿ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਲੰਬਾਈ ਆਪਾਂ ਬਿਆਲੀ ਇੰਚ ਤਿਆਰ ਕਰਨੀ ਆ, ਠੀਕ ਹੈ ਜੀ। ਅਤੇ ਬਿਆਲੀ ਇੰਚ ਤੋਂ ਲੰਬਾਈ ਆਪਣੀ ਇਹ ਜ਼ਿਆਦਾ ਆ, ਤਾਂ ਜੋ ਆਪਾਂ ਇਹ ਲੈਸ ਜਿਹੜੀ ਕੱਟ ਕੇ ਫਿਰ ਆਪਾਂ ਉਤਾਰ ਕੇ ਇਹਨੂੰ ਆਪਾਂ ਉੱਪਰ ਅਟੈਚ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਹੁਣ ਆਪਣਾ ਆ ਗਿਆ ਫਿਟਿੰਗ ਦਾ ਨਿਸ਼ਾਨ। ਫਿਟਿੰਗ ਦੇਖੋ ਆਪਾਂ ਰੱਖਣੀ ਆ, ਜਿਵੇਂ ਆਪਣੇ ਕੋਲੇ ਫਿਟਿੰਗ ਅਠਾਰਾਂ ਇੰਚ ਹੈ ਇਹਨਾਂ ਦੀ ਛਾਤੀ ਤੋਂ, ਅਤੇ ਆਪਾਂ ਹਾਫ ਲਾਵਾਂਗੇ ਨੌ ਇੰਚ, ਠੀਕ ਹੈ ਜੀ। ਲਓ ਜੀ, ਉਸ ਤੋਂ ਬਾਅਦ ਆ ਗਿਆ ਆਪਣਾ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਆਪਾਂ ਲਗਾਵਾਂਗੇ ਸੱਤ ਇੰਚ 'ਤੇ, ਠੀਕ ਹੈ ਜੀ। ਕਮਰ ਹੈਗੀ ਆਪਣੇ ਕੋਲੇ ਸੋਲਾਂ ਇੰਚ ਤਿਆਰ, ਠੀਕ ਹੈ। ਸੋਲਾਂ ਦਾ ਆਪਾਂ ਨੇ ਹਾਫ ਕਰ ਲੈਣਾ ਆ ਅੱਠ ਇੰਚ, ਠੀਕ ਹੈ ਜੀ। ਪਲੇਟਾਂ ਆਪਾਂ ਇਸ 'ਚ ਨਹੀਂ ਪਾਉਣੀਆਂ ਹੈਗੀਆਂ। ਜੇ ਤੁਸੀਂ ਪਲੇਟਾਂ ਪਾਉਣ ਚਾਹੁੰਦੇ ਆ ਤਾਂ ਪਲੇਟ ਆਪਣੀ ਜਿਹੜੀ ਇਸ ਦੀ ਰੈਡੀ ਰਹੂਗੀ ਸਾਢੇ ਦਸ ਤੋਂ, ਠੀਕ ਹੈ ਜੀ। ਸਾਢੇ ਦਸ ਰੈਡੀ ਰਹੂਗੀ, ਤੁਸੀਂ ਗਿਆਰਾਂ ਇੰਚ 'ਤੇ ਨਿਸ਼ਾਨ ਲਗਾ ਕੇ ਪਲੇਟਾਂ ਪਾ ਸਕਦੇ ਹੋ। ਇਹ ਹੋ ਗਿਆ ਆਪਣਾ ਹਿੱਪ ਦਾ ਨਿਸ਼ਾਨ ਪੰਦਰਾਂ 'ਤੇ, ਠੀਕ ਹੈ ਜੀ। ਹਿੱਪ ਆਪਣੇ ਕੋਲੇ ਹੈਗੀ ਵੀਹ ਇੰਚ ਤਿਆਰ, ਆਪਾਂ ਰੱਖਣੀ ਆ ਦਸ ਇੰਚ ਹਾਫ ਕਰਕੇ ਅੱਧੀ, ਠੀਕ ਹੈ ਜੀ। ਹੁਣ ਇੱਥੋਂ ਆਪਾਂ ਨਿਸ਼ਾਨ ਪਹਿਲਾਂ ਮਿਲਾ ਲਾਂਗੇ। ਇਹ ਆਪਣਾ ਲੋਅਰ ਬ੍ਰੈਸਟ ਦਾ ਨਿਸ਼ਾਨ ਆ ਗਿਆ, ਠੀਕ ਹੈ ਜੀ। ਦੋ ਢਾਈ ਇੰਚ ਨੀਚੇ ਆਪਾਂ ਰੱਖ ਲੈਣਾ ਇਸ ਤਰ੍ਹਾਂ। ਇਹ ਬਿਲਕੁਲ ਆਪਾਂ ਅਠਾਰਾਂ ਇੰਚ 'ਤੇ ਹੀ ਲਗਾਇਆ ਆ, ਕਿਉਂਕਿ ਇਹ ਨਾਰਮਲ ਸਾਈਜ਼ ਆ। ਇਹ 'ਚ ਵਧਾਉਣ ਜਾਂ ਘਟਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਵਧਾਉਣੇ ਦੀ ਅੱਗੇ ਛਾਤੀ ਨੂੰ। ਅਠਾਰਾਂ ਦਾ ਆਪਾਂ ਅਠਾਰਾਂ ਹੀ ਰੱਖਿਆ ਆ, ਠੀਕ ਹੈ ਜੀ। ਕਮਰ ਦਾ ਨਿਸ਼ਾਨ ਮਿਲਾ ਕੇ ਕਮਰ ਤੋਂ ਆਪਾਂ ਨੇ ਹਿੱਪ ਦਾ ਨਿਸ਼ਾਨ ਇਸ ਤਰ੍ਹਾਂ ਮਿਲਾ ਦੇਣਾ, ਠੀਕ ਹੈ ਜੀ। ਇਹ ਹੋ ਗਏ ਆਪਣੇ ਫਿਟਿੰਗ ਦੇ ਨਿਸ਼ਾਨ।
ਹਾਂਜੀ, ਇੱਥੋਂ ਆਪਣੀ ਲੰਬਾਈ ਆ, ਠੀਕ ਹੈ ਜੀ, ਬਿਆਲੀ ਇੰਚ ਆਪਾਂ ਤਿਆਰ ਕਰਨਾ ਆ, ਠੀਕ ਹੈ ਜੀ। ਇਹ ਤੁਹਾਨੂੰ ਮੈਂ ਬਾਅਦ 'ਚੋਂ ਦੱਸਦੀ ਹਾਂ ਵੀ ਆਪਾਂ ਜਿਹੜੀ ਇਹ ਪਹਿਲਾਂ ਇਸ ਨੂੰ ਉਤਾਰ ਲੈਣਾ ਆ, ਠੀਕ ਹੈ ਜੀ, ਲੈਸ ਨੂੰ। ਲੈਸ ਉਤਾਰ ਕੇ ਫਿਰ ਆਪਾਂ ਜਿਹੜੀ ਆਪਾਂ ਉੱਪਰ ਇਹਨੂੰ ਅਟੈਚ ਕਰ ਦੇਣਾ ਹੈ, ਠੀਕ ਹੈ ਜੀ। ਦੋ ਢਾਈ ਇੰਚ ਆਪਾਂ ਚਾਲੀ ਇੰਚ ਜਿਹੜੀ ਇਹਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਇਹ ਢਾਈ ਇੰਚ ਆਪਣੇ ਕੋਲੇ, ਦੇਖੋ ਆਪਾਂ ਚਾਲੀ ਇੰਚ ਦੇ ਹਿਸਾਬ ਨਾਲ ਪਹਿਲਾਂ ਲੰਬਾਈ ਲਾ ਦੇਣੀ ਆ, ਠੀਕ ਹੈ ਜੀ। ਫਿਰ ਆਪਾਂ ਚਾਲੀ ਇੰਚ ਲੰਬਾਈ ਉਤਾਰ ਕੇ ਆਪਣੀ ਢਾਈ ਇੰਚ ਜਿਹੜੀ ਲੈਸ ਹੋ ਗਈ, ਦੇਖੋ, ਠੀਕ ਹੈ ਜੀ, ਉਹ ਆਪਾਂ ਕੱਟ ਕੇ ਜਿਹੜੀ ਇੱਥੇ ਅਟੈਚ ਕਰ ਦੇਣੀ ਹੈ ਇਸ ਤਰ੍ਹਾਂ, ਠੀਕ ਹੈ। ਅਤੇ ਲੰਬਾਈ ਜਿਹੜੀ ਆਪਣੀ ਬਿਆਲੀ ਇੰਚ ਪੂਰੀ ਹੋ ਜਾਊਗੀ, ਠੀਕ ਹੈ ਜੀ। ਹਾਂਜੀ, ਇੱਧਰ ਵੀ ਆਪਾਂ ਚਾਲੀ ਇੰਚ ਦਾ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ, ਕਿਉਂਕਿ ਕਮੀਜ਼ ਲੰਬਾਈ ਵਿੱਚ ਇਸ ਲਈ ਆਪਾਂ ਨੇ ਇਹਨੂੰ ਪਹਿਲਾਂ ਹੀ ਆਪਾਂ ਕਟਾਈ ਕਰ ਲਾਂਗੇ। ਚਾਲੀ ਇੰਚ ਉਤਾਰ ਕੇ ਢਾਈ ਇੰਚ ਲੈਸ ਨਾਲ ਆਪਣੀ ਜਿਹੜਾ ਲੰਬਾਈ ਬਾਲੀ ਬਿਆਲੀ ਇੰਚ ਪੂਰੀ ਹੋ ਜੂਗੀ, ਠੀਕ ਹੈ ਜੀ। ਇੱਥੇ ਆਪਣਾ ਘੇਰੇ ਦਾ ਨਿਸ਼ਾਨ ਆ ਗਿਆ। ਆਪਾਂ ਦੋਨੇ ਪੱਲੇ ਹਜੇ ਇਹ ਇਕੱਠੇ ਹੀ ਰੱਖੇ ਹੋਏ ਨੇ, ਠੀਕ ਹੈ ਜੀ। ਤੇਈ ਇੰਚ ਆਪਾਂ ਲਾ ਲਿਆ, ਤਿੰਨ ਇੰਚ ਵੱਧ ਰੱਖ ਕੇ ਸਾਢੇ ਗਿਆਰਾਂ ਦੇ ਆਪਾਂ ਨਿਸ਼ਾਨ ਲਗਾ ਲਿਆ, ਠੀਕ ਹੈ ਜੀ। ਇੱਥੋਂ ਆਪਾਂ ਨੇ ਮਾਰਜਨ ਰੱਖ ਲਿਆ ਸਾਢੇ ਗਿਆਰਾਂ ਗਿਆਰਾਂ, ਪਹਿਲਾਂ ਆਪਾਂ ਇਹ ਰੱਖ ਕੇ ਪੂਰਾ ਉਤਾਰ ਲੈਣਾ ਫਿਟਿੰਗ ਤੱਕਰ, ਠੀਕ ਹੈ ਜੀ। ਨਾਲੇ ਆਪਣੀ ਫਿਟਿੰਗ ਦਾ ਮਾਰਜਨ ਹੋ ਜਾਊਗਾ। ਲਓ ਜੀ, ਘੇਰੇ ਦੇ ਹਿਸਾਬ ਨਾਲ ਆਪਾਂ ਨੇ ਸਾਢੇ ਗਿਆਰਾਂ ਗਿਆਰਾਂ 'ਤੇ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ ਸਿਰੇ ਤੱਕਰ, ਠੀਕ ਹੈ ਜੀ। ਵੀਹ ਇੰਚ ਆਪਣਾ ਘੇਰਾ ਤਿਆਰ ਆ, ਠੀਕ ਹੈ ਜੀ। ਆਪਾਂ ਲਾ ਲਿਆ ਇੱਥੇ ਦਸ ਇੰਚ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਚਾਕ ਫੋਲਡਿੰਗ ਦਾ ਨਿਸ਼ਾਨ। ਠੀਕ ਹੈ ਜੀ। ਇਹ ਆਪਾਂ ਸਕੇਲ ਨਾਲ ਤਾਂ ਸਿੱਧਾ ਕਰ ਦਾਂਗੇ। ਇਹ ਆਪਣਾ ਤਿਆਰ ਘੇਰੇ ਦਾ ਨਿਸ਼ਾਨ ਹੋ ਗਿਆ ਪਹਿਲਾਂ, ਠੀਕ ਹੈ। ਸਾਈਡ ਤੋਂ ਆਪਣਾ ਜਿਹੜਾ ਹੈਗਾ ਆ ਉਹ ਆਪਣਾ ਹੋ ਗਿਆ ਫੋਲਡਿੰਗ ਦਾ, ਜਿਹੜਾ ਆਪਾਂ ਸਾਢੇ ਗਿਆਰਾਂ ਵਾਲਾ ਨਿਸ਼ਾਨ ਲਗਾਇਆ, ਠੀਕ ਹੈ ਜੀ। ਲਓ ਜੀ, ਇਹ ਹੋ ਗਿਆ ਆਪਣਾ ਚਾਕ ਫੋਲਡਿੰਗ ਦਾ ਨਿਸ਼ਾਨ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਕਾਟ ਦਾ ਨਿਸ਼ਾਨ, ਮੋਢੇ ਦੀ ਕਾਟ, ਠੀਕ ਹੈ ਜੀ। ਕਾਟ ਆਪਾਂ ਪਾਵਾਂਗੇ ਇਹ ਦੋ ਪੌਣੇ ਦੋ ਇੰਚ ਤੋਂ, ਠੀਕ ਹੈ ਜੀ। ਇਹ ਆਪਾਂ ਵੱਧ ਇਸ ਲਈ ਰੱਖੀ ਆ ਕਿਉਂਕਿ ਫਿਟਿੰਗ ਤਾਂ ਆਪਣੀ ਘੱਟ ਆ, ਕਿਉਂਕਿ ਆਪਣਾ ਜਿਹੜਾ ਬੈਕ ਵਾਲਾ ਗਲਾ ਆ ਉਹ ਬਿਲਕੁਲ ਮਤਲਬ ਕਿ ਜਿਹੜਾ ਲੈਸ ਲਾ ਕੇ ਬਿਲਕੁਲ ਬੰਦ ਆ, ਠੀਕ ਹੈ ਜੀ। ਕਿਉਂਕਿ ਉੱਥੋਂ ਆਪਣੇ ਜਿਹੜੇ ਆ ਆਲੇ ਦੁਆਲੇ ਨੂੰ ਮੋਢਾ ਜਿਹੜਾ ਆਪਣੇ ਨੂੰ ਨਹੀਂ ਜਾਣਾ ਬਿਲਕੁਲ ਵੀ, ਠੀਕ ਹੈ ਜੀ। ਤਾਂ ਇਸ ਲਈ ਆਪਾਂ ਨੇ ਇਹ ਕਾਟ ਬਿਲਕੁਲ ਥੋੜ੍ਹੀ ਜਿਹੀ ਵਧਾ ਕੇ ਇਸ ਲਈ ਰੱਖੀ ਹੈ ਤਾਂ ਜੋ ਆਪਣਾ ਜਿਹੜਾ ਮੋਢਾ ਪਿੱਛੋਂ ਬਿਲਕੁਲ ਸੈੱਟ ਰਹੇ, ਠੀਕ ਹੈ ਜੀ, ਖਿੱਚ ਨਾ ਪਵੇ ਇਹਨੂੰ।
ਜੇ ਆਪਾਂ ਘੱਟ ਰੱਖਦੇ ਤਾਂ ਫਿਰ ਇਹ ਖਿੱਚ ਪਊਗੀ, ਠੀਕ ਹੈ ਜੀ। ਇਸ ਲਈ ਆਪਾਂ ਨੇ ਇਹਨੂੰ ਦੋ ਇੰਚ ਕਾਟ ਪਾਉਣੀ ਆ। ਅਗਰ ਤੁਸੀਂ ਗਲਾ ਥੋੜ੍ਹਾ ਜਿਹਾ ਵੱਡਾ ਰੱਖਦੇ, ਪਿੱਛੇ ਵਾਲਾ ਪੰਜ ਛੇ ਇੰਚ ਰੱਖਦੇ, ਫਿਰ ਤੁਸੀਂ ਫਿਰ ਕਾਟ ਜਿਹੜੀ ਆ ਡੇਢ ਇੰਚ ਵੀ ਪਾ ਸਕਦੇ ਹੋ, ਪੌਣੇ ਤੋਂ ਮਤਲਬ ਪੌਣਾ ਦੋ ਇੰਚ ਜਾਂ ਡੇਢ ਇੰਚ ਵੀ ਪਾ ਸਕਦੇ ਹੋ, ਠੀਕ ਹੈ ਜੀ। ਫਰੰਟ ਵਾਲੀ ਕਾਟ ਆਪਾਂ ਅੱਧੇ ਇੰਚ ਦੀ ਪਾਈ ਆ, ਠੀਕ ਹੈ ਜੀ। ਅੱਧੇ ਤੋਂ ਆਪਾਂ ਇੱਕ ਇੰਚ ਦੀ ਪਾ ਸਕਦੇ ਹਾਂ, ਇੱਕ ਵੀ ਬਿਲਕੁਲ ਸਹੀ ਆ ਜਾਂਦੀ ਹੈ, ਠੀਕ ਹੈ ਜੀ। ਇਹ ਆਪਾਂ ਪਾਈ ਅੱਧੇ ਇੰਚ ਦੀ। ਲਓ ਜੀ, ਹੁਣ ਆਪਾਂ ਕਟਿੰਗ ਕਰ ਦਾਂਗੇ। ਪਹਿਲਾਂ ਆਪਾਂ ਦੋਨੋਂ ਪੱਲੇ ਜਿਹੜੇ ਇਕੱਠੇ ਮਤਲਬ ਰੱਖੇ ਹੋਏ ਨੇ, ਇਸ ਤਰ੍ਹਾਂ ਕਟਿੰਗ ਕਰ ਲਾਂਗੇ, ਠੀਕ ਹੈ। ਦੋਨੋਂ ਕਾਟਾਂ ਪੈ ਗਈਆਂ। ਉਸ ਤੋਂ ਬਾਅਦ ਆਪਾਂ ਫਰੰਟ ਵਾਲੀ ਕਾਟ ਪਾਵਾਂਗੇ, ਠੀਕ ਹੈ ਜੀ। ਲਓ ਜੀ, ਇੱਥੋਂ ਹੁਣ ਆਪਾਂ ਨੇ ਜਿਹੜਾ ਬੈਕ ਵਾਲਾ ਪੱਲਾ ਵਿੱਚੋਂ ਕਟਿੰਗ ਨਹੀਂ ਕਰਨਾ ਉਹਨੂੰ ਆਪਾਂ ਨੇ, ਕਿਉਂਕਿ ਉਹਨੂੰ ਆਪਾਂ ਇਸੇ ਤਰ੍ਹਾਂ ਹੀ ਮੋੜਨਾ ਆ, ਉਹ ਬਿਨਾਂ ਲੈਸ ਤੋਂ ਹੀ ਆ, ਠੀਕ ਹੈ ਜੀ। ਇੱਥੋਂ ਦੇਖੋ ਆਪਾਂ ਨੇ ਜਿਹੜਾ ਬਲੈਕ ਬੈਕ ਵਾਲਾ ਪੱਲਾ ਉਹਨੂੰ ਇਸ ਤਰ੍ਹਾਂ ਕੱਢ ਦੇਣਾ ਵਿੱਚੋਂ। ਲਓ ਜੀ, ਕਿਉਂਕਿ ਉਹ ਆਪਾਂ ਇਸ ਤਰ੍ਹਾਂ ਹੀ ਫੋਲਡਿੰਗ ਕਰਨਾ ਆ, ਠੀਕ ਹੈ ਜੀ। ਫਰੰਟ ਵਾਲਾ ਆਪਾਂ ਇਸ ਤਰ੍ਹਾਂ ਕਟਿੰਗ ਕਰਤਾ ਚਾਲੀ ਇੰਚ ਦੇ ਹਿਸਾਬ ਨਾਲ, ਕਿਉਂਕਿ ਆਪਾਂ ਲੈਸ ਜਿਹੜੀ ਆ ਉਹਦੀ ਅੜ ਕੇ ਉਹ ਉੱਪਰ ਲਗਾ ਦਾਂਗੇ, ਠੀਕ ਹੈ ਜੀ। ਲਓ ਜੀ, ਆਹ ਦੇਖੋ ਲੈਸ, ਠੀਕ ਹੈ। ਇੱਥੇ ਆਪਾਂ ਜੋੜ ਪਾ ਦਾਂਗੇ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕੋਲ ਹੋ ਗਿਆ ਫਰੰਟ ਵਾਲਾ, ਵਿੱਚੋਂ ਕੱਢਤਾ ਬੈਕ ਵਾਲਾ ਪੱਲਾ। ਹੁਣ ਆਪਾਂ ਪਾਵਾਂਗੇ ਫਰੰਟ ਵਾਲੇ ਪੱਲੇ ਦੀ ਕਾਟ, ਠੀਕ ਹੈ ਜੀ, ਮੋਢੇ ਵਾਲੀ। ਲਓ ਜੀ, ਠੀਕ ਹੈ। ਬੈਕ ਵਾਲਾ ਪੱਲਾ ਆਪਾਂ ਉਸੇ ਤਰ੍ਹਾਂ ਫੋਲਡਿੰਗ ਕਰ ਦੇਣਾ ਹੈ, ਠੀਕ ਹੈ ਜੀ। ਉਹ ਆਪਾਂ ਲੰਬਾਈ ਨਵਾਂ ਨਾਪ ਕੇ ਬਿਆਲੀ ਇੰਚ, ਠੀਕ ਹੈ, ਬਿਆਲੀ ਇੰਚ ਆਪਾਂ ਤਿਆਰ ਕਰਨਾ ਆ ਅਤੇ ਪੰਤਾਲੀ ਇੰਚ ਦੇ ਹਿਸਾਬ ਨਾਲ ਆਪਾਂ ਜਿਹੜਾ ਇਹਨੂੰ ਫੋਲਡਿੰਗ ਆਪਾਂ ਕਰ ਦੇਣਾ ਆ, ਠੀਕ ਹੈ ਜੀ, ਤਾਂ ਜੋ ਆਪਣਾ ਬਿਆਲੀ ਇੰਚ ਇਹ ਰੈਡੀ ਰਹਿ ਜਾਊਗਾ, ਠੀਕ ਹੈ ਜੀ। ਲਓ ਜੀ, ਇਹ ਹੋ ਗਿਆ ਆਪਣਾ ਫਰੰਟ ਵਾਲਾ, ਠੀਕ ਹੈ ਜੀ। ਕਮੀਜ਼ ਆਪਣਾ ਮੋਢੇ ਕੱਟ ਕੇ ਰੈਡੀ ਆ। ਹੁਣ ਆਪਾਂ ਕਰਾਂਗੇ ਬਾਹਾਂ ਤੋਂ ਕਟਿੰਗ, ਠੀਕ ਹੈ ਜੀ। ਬਾਹਾਂ ਦੇ ਅੱਗੇ ਲੈਸ ਲੱਗੀ ਹੋਈ ਆ, ਤਿਆਰ ਕੀਤੀ ਹੋਈਆਂ ਨੇ ਬਾਹਾਂ, ਬਸ ਆਪਾਂ ਨੇ ਇਹਨਾਂ ਨੂੰ ਕਾਟ ਹੀ ਪਾਉਣੀ ਆ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਬਾਹਾਂ ਆਪਾਂ ਦੋਨੋਂ ਡਬਲ ਕਰ ਲਈਆਂ ਪਹਿਲਾਂ, ਠੀਕ ਹੈ। ਲੈਸ ਬਿਲਕੁਲ ਮਿਲਾ ਕੇ ਰੱਖਣੀ ਹੈ ਇੱਦਾਂ, ਤਾਂ ਜੋ ਫਰਕ ਨਾ ਪਵੇ ਆਪਣਾ, ਠੀਕ ਹੈ ਜੀ।
ਸਤਾਰਾਂ ਇੰਚ ਆਪਾਂ ਰੱਖ ਲੈਣੀ ਆ ਬਾਂਹ, ਸੋਲਾਂ ਇੰਚ ਆਪਣੇ ਕੋਲ ਤਿਆਰ ਰਹਿ ਜੂਗੀ, ਠੀਕ ਹੈ ਜੀ। ਸੋਲਾਂ, ਸਾਢੇ ਸੋਲਾਂ ਆਪਣੇ ਕੋਲ ਰੈਡੀ ਰਹਿ ਜੂਗੀ ਇਹ। ਅੱਧਾ ਅੱਧਾ ਇੰਚ ਆਪਣਾ ਸਿਲਾਈ 'ਚ ਆ ਜਾਣਾ, ਕਿਉਂਕਿ ਨੀਚੇ ਤਾਂ ਲੈਸ ਲੱਗੀ ਹੋਈ ਹੈ, ਠੀਕ ਹੈ ਜੀ। ਇਹਨੂੰ ਬਿਲਕੁਲ ਕਾਟ ਜਿਹੜੀ ਪਾਈ ਹੈ ਮੋਢੇ ਦੀ, ਬਿਲਕੁਲ ਹਲਕੀ ਜਿਹੀ ਪਾਈ ਆ, ਆਪਾਂ ਥੋੜ੍ਹੀ ਜਿਹੀ ਵਧਾ ਕੇ ਪਾਵਾਂਗੇ ਇਹਨੂੰ, ਠੀਕ ਹੈ ਜੀ। ਇੱਥੋਂ ਆਪਾਂ ਰੱਖਾਂਗੇ ਇਹਨੂੰ ਢਾਈ ਇੰਚ, ਠੀਕ ਹੈ ਜੀ। ਕਾਟ ਦਾ ਨਿਸ਼ਾਨ ਆਪਾਂ ਲਗਾਵਾਂਗੇ ਢਾਈ ਇੰਚ ਤੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਫਿਰ ਇਹਨੂੰ ਕਾਟ ਦੇ ਨਿਸ਼ਾਨ ਨੂੰ ਇਹਦਾ ਫਰੰਟ ਵਾਲੇ ਜਿਹੜਾ ਆਪਾਂ ਲਾਇਆ ਹੈ ਬਾਂਹ ਦੇ ਉੱਪਰ, ਉਹਦੇ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਮੋਢਾ ਜਿਹੜਾ ਆਪਣਾ ਅੱਠ ਜਾਂ ਸਵਾ ਅੱਠ ਤੇ ਦਾ ਤਿਆਰ ਹੋਊਗਾ, ਸਾਢੇ ਅੱਠ ਤੱਕ ਲਾ ਲਓ ਤੁਸੀਂ, ਠੀਕ ਹੈ ਜੀ। ਇਸ ਤੋਂ ਜ਼ਿਆਦਾ ਨਹੀਂ ਤਿਆਰ ਹੋਣਾ ਹੈਗਾ। ਬਾਂਹ ਦੀ ਮੂਹਰੀ ਆਪਾਂ ਛੇ ਇੰਚ ਰੱਖਣੀ ਹੈ, ਆਪਣੇ ਕੋਲ ਪੂਰੀ ਪੂਰੀ ਹੈ ਮਾਰਜਨ, ਠੀਕ ਹੈ ਜੀ। ਲਓ ਜੀ, ਇੱਥੋਂ ਆਪਾਂ ਇਸ ਤਰ੍ਹਾਂ ਗੋਲਾਈ ਦੇ ਵਿੱਚ ਜਿਹੜੀ ਮੋਢੇ ਦੀ ਕਾਟ ਪਾ ਦੇਣੀ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਬਾਹਾਂ ਦੋਨੋਂ ਖੋਲ੍ਹ ਲੈਣੀਆਂ, ਠੀਕ ਹੈ ਜੀ। ਫਿਰ ਆਪਾਂ ਪਾ ਦਾਂਗੇ ਫਰੰਟ ਵਾਲੀ ਕਾਟ। ਇੱਥੋਂ ਆਪਾਂ ਅੱਧਾ ਕੁ ਇੰਚ ਲੈ ਲਾਂਗੇ, ਠੀਕ ਹੈ। ਲਓ ਜੀ, ਇਹ ਹੋ ਗਈ ਆਪਣੀ ਫਰੰਟ ਵਾਲੀ ਕਾਟ। ਦੇਖੋ, ਬਾਹਾਂ ਖੋਲ੍ਹ ਕੇ ਇਸ ਤਰ੍ਹਾਂ ਆਪਾਂ ਇੱਕ ਸਾਈਡ ਤੋਂ ਫਰੰਟ ਵਾਲੀ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਲਓ ਜੀ, ਕਮੀਜ਼ ਆਪਣਾ ਕੱਟ ਕੇ ਰੈਡੀ ਆ, ਠੀਕ ਹੈ ਜੀ। ਲਓ ਜੀ, ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੋਰ ਵੀਡੀਓ ਦੇਖਣ ਲਈ ਬੈਲ ਆਈਕਨ ਜ਼ਰੂਰ।